ਅੱਜ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ ਕਿ ਸਾਡਾ ਭਵਿੱਖ, ਸਾਡੀ ਨੌਜਵਾਨ ਪੀੜ੍ਹੀ ਅੱਜ ਨਸ਼ਿਆਂ ਦੀ ਲਤ ਵਿੱਚ ਕਿਉਂ ਫਸ ਰਹੀ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਲ ਇਹ ਨਹੀਂ ਕਿ ਨਸ਼ਾ ਕਿੱਥੇ ਮਿਲਦਾ ਹੈ, ਸਵਾਲ ਇਹ ਹੈ ਕਿ ਨਸ਼ੇ ਵਿੱਚ ਤੁਰਨ ਵਾਲਾ ਰਸਤਾ ਕਿਉਂ ਬਣਦਾ ਹੈ। ਗੁਰਬਾਣੀ ਸਾਨੂੰ ਆਖਦੀ ਹੈ ਕਿ ਮਨ ਜਿੱਤੇ ਜਗ ਜੀਤ। ਜੇਕਰ ਮਨ ਨੂੰ ਜਿੱਤ ਲਿਆ ਤਾਂ ਦੁਨੀਆ ਦੀ ਹਰ ਮਾੜੀ ਚੀਜ਼ ਤੋਂ ਬੱਚਿਆਂ ਨੂੰ ਬਚਾਇਆ ਜਾ ਸਕਦਾ ਹੈ। ਅਸੀਂ ਆਪਣੇ ਬੱਚਿਆਂ ਨੂੰ ਵਧੀਆ ਕੱਪੜੇ, ਖਾਣ ਪੀਣ, ਪੜ੍ਹਾਈ ਤਾਂ ਦੇ ਰਹੇ ਹਾਂ, ਪਰ ਕੀ ਅਸੀਂ ਉਹਨਾਂ ਦਾ ਮਨ ਮਜ਼ਬੂਤ ਬਣਾ ਰਹੇ ਹਾਂ? ਗੁਰਬਾਣੀ ਇੱਕ ਇਹੋ ਜਿਹਾ ਸਾਧਨ ਹੈ ਜਿਸ ਨਾਲ ਸਾਡੇ ਬੱਚਿਆਂ ਦਾ ਮਨ ਮਜ਼ਬੂਤ ਬਣਦਾ ਹੈ। ਸਾਨੂੰ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਵੱਧ ਤੋਂ ਵੱਧ ਜੋੜਨਾ ਚਾਹੀਦਾ ਹੈ। ਕਿੰਨੇ ਮਾਪੇ ਹਨ ਘਰ ਵਿੱਚ ਜਿਹੜੇ ਹਰ ਰੋਜ਼ ਸਿਮਰਨ ਕਰਦੇ ਹਨ, ਜਿਨ੍ਹਾਂ ਦੇ ਘਰ ਵਿੱਚ ਸਿਮਰਨ ਦੀ ਧੁਨੀ ਵੱਜਦੀ ਹੈ? ਸੱਚਾਈ ਤਾਂ ਇਹ ਹੈ ਕਿ ਸਾਡੇ ਬੱਚੇ ਅੰਦਰੋਂ ਖਾਲੀ ਹੋਏ ਹੋਏ ਹਨ। ਜੇ ਘਰ ਵਿੱਚ ਪਿਆਰ ਦੀ ਥਾਂ ਚੀਕਾਂ ਹੁੰਦੀਆਂ ਨੇ, ਜਦੋਂ ਸਮਾਂ ਦੇਣ ਵਾਲਾ ਕੋਈ ਵੀ ਨਾ ਹੋਵੇ ਤਾਂ ਕੋਈ ਰਾਹ ਨਾ ਲੱਭੇ ਤਾਂ ਬੱਚੇ ਨਸ਼ਿਆਂ ਵੱਲ ਤੁਰ ਪੈਂਦੇ ਨੇ। ਨਸ਼ੇ ਕਈ ਤਰ੍ਹਾਂ ਦੇ ਹੁੰਦੇ ਨੇ: ਗਲਤ ਸੰਗਤ ਦਾ ਨਸ਼ਾ, ਮੋਬਾਇਲ ਦਾ ਨਸ਼ਾ, ਆਜ਼ਾਦੀ ਅਤੇ ਮਨਮਾਨੀ ਕਰਨ ਦਾ ਨਸ਼ਾ। ਮੈਂ ਅੱਜ ਤੁਹਾਨੂੰ ਇੱਕ ਸਿੱਖਿਆ ਦੇ ਰਾਹੀਂ ਦੋ ਭਰਾਵਾਂ ਦੀ ਇੱਕ ਹੱਡ ਬੀਤੀ ਘਟਨਾ ਸੁਣਾਉਣ ਲੱਗੀ ਹਾਂ। ਉਹਦੇ ਰਾਹੀਂ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਅਤੇ ਆਪਾਂ ਇਸ ਦੇ ਵਿੱਚ ਇਸ ਸਾਖੀ ਰਾਹੀਂ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਵਾਰ ਦੋ ਸਕੇ ਭਰਾ ਸੀ। ਉਹਨਾਂ ਦੋਵਾਂ ਕੋਲੋਂ 15 ਤੇ 20 ਕਿੱਲੇ ਦੀ ਪੈਲੀ ਆਉਂਦੀ ਸੀ। ਉਹਨਾਂ ਦੋ ਬੱਚੇ ਸਨ। ਉਹਨਾਂ ਦੀ ਉਮਰ 8 ਤੇ 10 ਸਾਲ ਦੀ ਸੀ। ਉਹ ਦੋਵੇਂ ਬੱਚੇ ਗੁਰਦੁਆਰੇ ਵਿੱਚ ਜਾਇਆ ਕਰਦੇ ਸਨ। ਉੱਥੇ ਗੁਰਦੁਆਰੇ ਵਿੱਚ ਗ੍ਰੰਥੀ ਸਿੰਘ ਸੀ ਜਿਹੜੇ, ਉਹ ਉਹਨਾਂ ਨੂੰ ਸੰਥਿਆ ਦਿੰਦੇ ਹੁੰਦੇ ਸਨ। ਬੱਚਿਆਂ ਨੇ ਉਹਨਾਂ ਕੋਲੋਂ ਸੰਥਿਆ ਲੈਣੀ ਸ਼ੁਰੂ ਕਰ ਦਿੱਤੀ। ਇੱਕ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਅੰਮ੍ਰਿਤ ਸੰਚਾਰ ਰੱਖਿਆ ਗਿਆ। ਬੱਚੇ ਬਹੁਤ ਹੀ ਪਿਆਰੇ ਸਨ। ਉਹ ਨਿਤਨੇਮ ਸਿੱਖ ਰਹੇ ਸਨ ਗ੍ਰੰਥੀ ਸਿੰਘ ਤੋਂ। ਗ੍ਰੰਥੀ ਸਿੰਘ ਨੇ ਬੱਚਿਆਂ ਨੂੰ ਕਿਹਾ ਕਿ ਕੱਲ੍ਹ ਅੰਮ੍ਰਿਤ ਸੰਚਾਰ ਹੈ, ਤੁਸੀਂ ਆਪਣੇ ਘਰ ਜਾਓ ਅਤੇ ਅੰਮ੍ਰਿਤ ਛਕਣ ਲਈ ਤਿਆਰ ਹੋ ਜਾਵੋ। ਬੱਚੇ ਬੜੀ ਖੁਸ਼ੀ ਨਾਲ ਘਰ ਗਏ ਅਤੇ ਮਾਂ ਨੂੰ ਕਹਿਣ ਲੱਗੇ, ਮਾਂ, ਸਾਨੂੰ ਨਵੇਂ ਕੱਪੜੇ ਲੈ ਦਿਓ, ਨਵੇਂ ਵਸਤਰ ਲੈ ਦਿਓ, ਅਸੀਂ ਗੁਰੂ ਵਾਲੇ ਬਣਨਾ ਚਾਹੁੰਦੇ ਹਾਂ। ਦੋਵੇਂ ਭਰਾਵਾਂ ਵਿੱਚੋਂ ਇੱਕ ਬੜਾ ਹੀ ਖੁਸ਼ ਹੋਇਆ। ਉਸਨੇ ਆਪਣੇ ਬੱਚੇ ਨੂੰ ਪਿਆਰ ਨਾਲ ਉਹਦਾ ਮੱਥਾ ਚੁੰਮਿਆ ਅਤੇ ਕਹਿਣ ਲੱਗਿਆ ਕਿ ਮੈਂ ਧੰਨਵਾਦੀ ਹਾਂ ਉਸ ਗ੍ਰੰਥੀ ਸਿੰਘ ਦਾ, ਉਸ ਗੁਰੂ ਘਰ ਦੇ ਵਜ਼ੀਰ ਦਾ, ਜਿਨ੍ਹਾਂ ਨੇ ਤੁਹਾਨੂੰ ਇਹ ਨੇਕ ਬੁੱਧੀ ਦਿੱਤੀ। ਇੰਨੀ ਦੇਰ ਦੇ ਵਿੱਚ ਹੀ ਉਹਨਾਂ ਦੇ ਘਰ ਵਿੱਚ ਮਹਾਂਪੁਰਖ ਆਏ ਹੋਏ ਸਨ। ਕੁਝ ਸਮੇਂ ਬਾਅਦ ਉਹ ਗ੍ਰੰਥੀ ਸਿੰਘ, ਜਿਨ੍ਹਾਂ ਨੂੰ ਉਹ ਗੁਰੂ ਦਾ ਵਜ਼ੀਰ ਆਖਦੇ ਸਨ, ਉਹ ਘਰ ਦੇ ਬਾਹਰ ਆ ਕੇ ਡਾਲੀ ਮੰਗਣ ਲੱਗੇ। ਡਾਲੀ ਦਾ ਮਤਲਬ ਕੀ ਹੁੰਦਾ ਹੈ? ਦੁੱਧ ਇਕੱਠਾ ਕਰਨਾ। ਉਹ ਘਰ ਦੇ ਬਾਹਰ ਆਏ। ਉਹਨਾਂ ਨੇ ਬਹੁਤ ਹੀ ਸਾਦੇ ਕੱਪੜੇ ਪਾਏ ਹੋਏ ਸਨ। ਉਹਨਾਂ ਦੇ ਪੈਰਾਂ ਵਿੱਚ ਚੱਪਲਾਂ ਤਾਂ ਸਨ ਅਤੇ ਉਹਨਾਂ ਕੋਲ ਇੱਕ ਸਾਈਕਲ ਸੀ। ਉਹ ਆ ਕੇ ਉੱਥੇ ਕਹਿਣ ਲੱਗੇ, ਸਤਿਨਾਮ ਸ਼੍ਰੀ ਵਾਹਿਗੁਰੂ। ਜਦੋਂ ਉਹਨਾਂ ਨੇ ਆਵਾਜ਼ ਲਗਾਈ ਤਾਂ ਉਹਨਾਂ ਦੀ ਆਵਾਜ਼ ਬਹੁਤ ਹੀ ਸੁਰੀਲੀ ਸੀ। ਤਾਂ ਅੰਦਰ ਜਿਹੜੇ ਮਹਾਂਪੁਰਖ ਬੈਠੇ ਸਨ, ਉਹ ਕਹਿਣ ਲੱਗੇ ਕਿ ਕੌਣ ਆਏ ਨੇ?
ਤਾਂ ਬੀਬੀ ਉਹਨਾਂ ਨੂੰ ਦੁੱਧ ਪਾਉਣ ਜਾ ਰਹੀ ਸੀ। ਉਹਨਾਂ ਨੇ ਕਿਹਾ ਕਿ ਗ੍ਰੰਥੀ ਸਿੰਘ ਆਏ ਹੋਏ ਹਨ। ਉਹਨਾਂ ਨੇ ਗ੍ਰੰਥੀ ਸਿੰਘ ਨੂੰ ਅੰਦਰ ਬੁਲਾ ਲਿਆ। ਜਦੋਂ ਗ੍ਰੰਥੀ ਸਿੰਘ ਅੰਦਰ ਆਏ ਤਾਂ ਸਾਧੂ ਸੰਤਾਂ ਨੇ ਉਹਨਾਂ ਨੂੰ ਕਿਹਾ, "ਪਾਤਸ਼ਾਹੋ, ਇੱਥੇ ਆਓ, ਸਾਡੇ ਕੋਲ ਬੈਠੋ।" ਉਹਨਾਂ ਨੇ ਤਿੰਨ ਚਾਰ ਵਾਰੀ ਉਹਨਾਂ ਨੂੰ ਕਿਹਾ ਕਿ ਪਾਤਸ਼ਾਹੋ, ਇੱਧਰ ਆਓ ਤੇ ਸਾਡੇ ਕੋਲ ਬੈਠੋ। ਭਾਈ ਸਾਹਿਬ ਵੀ ਆ ਕੇ ਉਹਨਾਂ ਦੇ ਕੋਲ ਬੈਠ ਗਏ। ਤਾਂ ਬਾਬਾ ਜੀ ਨੇ ਉਹਨਾਂ ਨੂੰ ਬਹੁਤ ਆਦਰ ਤੇ ਸਤਿਕਾਰ ਦਿੱਤਾ ਤੇ ਜਿਹੜੇ ਵਸਤਰ ਘਰ ਦੇ ਮੈਂਬਰ ਉਹਨਾਂ ਦੇ ਲਈ ਲੈ ਕੇ ਆਏ ਸਨ, ਉਹਨਾਂ ਨੇ ਉਹ ਵਸਤਰ ਗ੍ਰੰਥੀ ਸਿੰਘ ਨੂੰ ਦੇ ਦਿੱਤੇ ਤੇ ਨਾਲ ਉਹਨਾਂ ਨੂੰ ਪੈਸੇ ਵੀ ਭੇਟਾ ਕਰ ਦਿੱਤੇ। ਜਦੋਂ ਭਾਈ ਸਾਹਿਬ ਚਲੇ ਗਏ ਤੇ ਪਰਿਵਾਰ ਵਾਲੇ ਸਾਧੂ ਸੰਤ ਜੀ ਨੂੰ ਕਹਿਣ ਲੱਗੇ ਕਿ ਅਸੀਂ ਤਾਂ ਇਹ ਵਸਤਰ ਤੇ ਇਹ ਮਾਇਆ ਤੁਹਾਡੇ ਹੀ ਲੈ ਕੇ ਆਏ ਸਾਂ, ਤੁਸੀਂ ਇਹ ਉਹਨਾਂ ਨੂੰ ਕਿਉਂ ਭੇਟਾ ਕਰ ਦਿੱਤੇ? ਅਸੀਂ ਤਾਂ ਸਵੇਰ ਦੇ ਤੁਹਾਡੇ ਲਈ ਤਿਆਰੀ ਕਰ ਰਹੇ ਸੀ। ਤਾਂ ਛੋਟੇ ਭਰਾ ਨੇ ਉਹਨਾਂ ਦੇ ਵਿੱਚੋਂ ਟਿੱਚਰ ਕੀਤੀ ਕਿ ਇਹ ਤਾਂ ਗ੍ਰੰਥੀ ਸਿੰਘ 5-7 ਹਜ਼ਾਰ ਰੁਪਏ ਲੈਣ ਵਾਲਾ ਸੀ, ਅਸੀਂ ਸਵੇਰ ਦੀ ਤੁਹਾਡੇ ਲਈ ਤਿਆਰੀ ਕੀਤੀ ਹੈ, ਮਾਇਆ ਲੈ ਕੇ ਆਏ ਹਾਂ। ਉਹਨੇ ਹਉਮੈ ਦੇ ਵਿੱਚ ਕਿਹਾ, ਇਹ ਤਾਂ ਮਜ਼੍ਹਬੀ ਸਿੰਘ ਹੈ, ਇਹ ਤਾਂ 5-7 ਹਜ਼ਾਰ ਰੁਪਏ ਲੈ ਕੇ ਇੱਥੇ ਗੁਰਦੁਆਰੇ ਦੀ ਸੇਵਾ ਕਰਦੇ ਹਨ। ਇਹ ਗੱਲ ਸੁਣ ਕੇ ਸੰਤ ਮਹਾਤਮਾ ਜੀ ਨੇ ਕਿਹਾ ਕਿ ਇਹ ਗ੍ਰੰਥੀ ਸਿੰਘਾਂ ਦੇ ਭਾਗ ਕਿੰਨੇ ਹੀ ਚੰਗੇ ਹਨ। ਜਦੋਂ ਸਾਰੇ ਗੁਰਦੁਆਰੇ ਵਿੱਚੋਂ ਚਲੇ ਜਾਂਦੇ ਹਨ ਤਾਂ ਇਹ ਗ੍ਰੰਥੀ ਸਿੰਘ ਉੱਥੇ ਗੁਰੂ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਸੋਹਿਲਾ ਸਾਹਿਬ ਦਾ ਜਾਪ ਕਰਦੇ ਹਨ। ਛੋਟਾ ਭਰਾ ਕਹਿਣ ਲੱਗਾ ਕਿ ਤੁਸੀਂ ਉਹਨਾਂ ਨੂੰ ਪਾਤਸ਼ਾਹ ਆਖਿਆ ਹੈ। ਸਾਧੂ ਸੰਤ ਕਹਿਣ ਲੱਗੇ ਕਿ ਤੁਸੀਂ ਗੁੱਸਾ ਕਿਉਂ ਕਰਦੇ ਹੋ? ਉਹਨਾਂ ਨੇ ਕਿਹਾ ਕਿ ਗੁੱਸਾ ਤਾਂ ਇਹਨਾਂ ਨੂੰ ਆਉਣਾ ਹੀ ਹੈ, ਇਹਨਾਂ ਕੋਲ ਤਾਂ ਟੁੱਟਾ ਜਿਹਾ ਸਾਈਕਲ ਹੈ, ਡੂਢ ਕੁ ਕਮਰਾ ਹੈ ਤੇ ਇਹ ਡਾਲੀ ਇਕੱਠੇ ਕਰਦੇ ਫਿਰਦੇ ਹਨ ਤੇ ਇਹਨਾਂ ਨੇ ਕੁੜਤਾ ਵੀ ਪਾਟਿਆ ਹੋਇਆ ਪਾਇਆ ਹੋਇਆ ਹੈ। ਤੁਸੀਂ ਇਹਨਾਂ ਨੂੰ ਪਾਤਸ਼ਾਹ ਕਹਿੰਦੇ ਹੋ, ਪਾਤਸ਼ਾਹ ਆਓ, ਪਾਤਸ਼ਾਹ ਬੈਠੋ, ਇਹ ਕਾਹਦੇ ਪਾਤਸ਼ਾਹ? ਸਾਧੂ ਜੀ ਕਹਿਣ ਲੱਗੇ, ਇਹ ਸ਼ਬਦ ਅਸੀਂ ਨਹੀਂ ਦਿੱਤਾ। ਜੇ ਤੁਸੀਂ ਗੁੱਸੇ ਹੋਣਾ ਹੈ ਤਾਂ ਗੁਰੂ ਨਾਨਕ ਜੀ ਨਾਲ ਗੁੱਸੇ ਹੋਵੋ, ਕਿਉਂਕਿ ਉਹਨਾਂ ਨੇ ਆਪਣੀ ਗੁਰਬਾਣੀ ਵਿੱਚ ਇਹਨਾਂ ਨੂੰ ਦੇ ਲਈ ਪਾਤਸ਼ਾਹ ਦਾ ਸ਼ਬਦ ਵਰਤਿਆ ਹੈ। ਇਹ ਬਾਬੇ ਨਾਨਕ ਦਾ ਵਜ਼ੀਰ ਹੈ। ਜਦੋਂ ਲੋਕ ਸੁੱਤੇ ਹੁੰਦੇ ਹਨ ਤਾਂ ਇਹ ਇਸ਼ਨਾਨ ਕਰਕੇ ਨਿਤਨੇਮ ਕਰਦੇ ਹਨ, ਪੰਜ ਬਾਣੀਆਂ ਦਾ ਪਾਠ ਕਰਦੇ ਹਨ। ਇਹ ਗੱਲ ਸੁਣ ਕੇ ਉਹਨਾਂ ਦੇ ਛੋਟੇ ਭਰਾ ਨੂੰ ਬਹੁਤ ਨੇ ਸੋਚਿਆ ਕਿ ਅੱਜ ਮੈਂ ਇਹਨਾਂ ਨੂੰ ਹਰਾਉਣਾ ਹੈ। ਇਹਨਾਂ ਨੇ ਕੋਈ ਮੈਨੂੰ ਸੰਤੁਸ਼ਟੀ ਵਾਲਾ ਜਵਾਬ ਨਹੀਂ ਦਿੱਤਾ। ਉਹਨਾਂ ਨੇ ਝੱਟ ਇੱਕ ਹੋਰ ਸਵਾਲ ਕੱਢ ਲਿਆ। ਉਹ ਕਹਿਣ ਲੱਗੇ, ਤੁਸੀਂ ਇਹਨਾਂ ਨੂੰ ਪਾਤਸ਼ਾਹ ਕਹਿ ਰਹੇ ਹੋ, ਬਾਬੇ ਨਾਨਕ ਨੇ ਵੀ ਕਿਹਾ ਹੈ, ਜੇ ਇਹ ਬਾਦਸ਼ਾਹ ਹੈ ਤਾਂ ਇਹ ਮੰਗਦਾ ਕਿਉਂ ਫਿਰਦਾ ਹੈ? ਘਰ ਘਰ ਜਾ ਕੇ ਆਟਾ ਤੇ ਦੁੱਧ ਕਿਉਂ ਮੰਗਦਾ ਹੈ? ਇਹ ਸਾਡੇ ਘਰੋਂ ਮੰਗਣ ਆਉਂਦੇ ਹਨ। ਮਹਾਂਪੁਰਖ ਥੋੜ੍ਹੇ ਸਮੇਂ ਲਈ ਚੁੱਪ ਹੋ ਗਏ। ਉਹਨਾਂ ਨੇ ਕਿਹਾ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਤਾਂ ਇਹ ਸੁਣ ਕੇ ਛੋਟਾ ਭਰਾ ਕਹਿਣ ਲੱਗਾ ਕਿ ਇਸ ਨਾਲ ਇਹ ਕੋਈ ਸੰਤੁਸ਼ਟੀ ਵਾਲਾ ਉੱਤਰ ਨਹੀਂ ਹੈ, ਜੇ ਪਾਤਸ਼ਾਹ ਹੈ ਤਾਂ ਦੂਜਿਆਂ ਵੱਲ ਕਿਉਂ ਤੱਕਦਾ ਹੈ? ਤਾਂ ਮਹਾਂਪੁਰਖ ਜੀ ਕਹਿਣ ਲੱਗੇ ਕਿ ਇਹ ਸੱਚ ਬਹੁਤ ਕੌੜਾ ਹੈ, ਇਸ ਨੂੰ ਪਰਮਾਤਮਾ ਨੇ ਜਾਣ ਬੁੱਝ ਕੇ ਗਰੀਬੀ ਦਿੱਤੀ ਹੋਈ ਹੈ। ਉਹ ਪੁੱਛਣ ਲੱਗੇ, ਕਿਉਂ ਮਹਾਂਪੁਰਖੋ, ਇਹੋ ਜਿਹਾ ਕਿਉਂ?
ਤਾਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਸੱਚ ਕੌੜਾ ਲੱਗੂਗਾ, ਜਿਸ ਦਿਨ ਇਹ ਅਮੀਰ ਹੋ ਗਿਆ, ਜਿਸ ਦਿਨ ਇਹਦੇ ਕੋਲ ਚਾਰ ਪੈਸੇ ਆ ਗਏ, ਤਾਂ ਇਸਨੇ ਨਾ ਤਾਂ ਕਦੇ ਤੜਕੇ ਉੱਠ ਕੇ ਇਸ਼ਨਾਨ ਕਰਨਾ ਹੈ, ਨਾ ਗੁਰਦੁਆਰੇ ਦਾ ਬੂਹਾ ਖੋਲ੍ਹਣਾ ਹੈ ਅਤੇ ਨਾ ਹੀ ਨਿਤਨੇਮ ਕਰਨਾ ਹੈ। ਜਿਹੜੇ ਦੁੱਖ ਨੇ, ਉਹ ਸਾਡੇ ਲਈ ਤੋਹਫ਼ਾ ਹੁੰਦੇ ਹਨ। ਜੇ ਦੁੱਖ ਨਾ ਹੋਣ ਤਾਂ ਅਸੀਂ ਰੱਬ ਨਾਲ ਨਹੀਂ ਜੁੜਾਂਗੇ। ਜਦੋਂ ਸਾਨੂੰ ਸੁੱਖ ਮਿਲਦੇ ਹਨ, ਜਦੋਂ ਸਾਨੂੰ ਮਾਇਆ ਮਿਲਦੀ ਹੈ, ਤਾਂ ਸਾਡਾ ਝੁਕਾਅ ਮਾਇਆ ਵੱਲ ਹੋ ਜਾਂਦਾ ਹੈ। ਮਾਇਆ ਸਭ ਕੁਝ ਗੜਬੜ ਕਰ ਦਿੰਦੀ ਹੈ। ਜਦੋਂ ਬੰਦਾ ਗਰੀਬ ਹੁੰਦਾ ਹੈ ਤਾਂ ਉਹ ਨਿਮਰਤਾ ਦੇ ਵਿੱਚ ਰਹਿੰਦਾ ਹੈ। ਮਾਇਆ ਵਕਤ ਬਦਲ ਦਿੰਦੀ ਹੈ, ਮਾਇਆ ਬੰਦੇ ਨੂੰ ਬਦਲ ਦਿੰਦੀ ਹੈ। ਗੁਰਬਾਣੀ ਵਿੱਚ ਵੀ ਕਿਹਾ ਗਿਆ ਹੈ, ਮਾਇਆ ਧਾਰੀ ਅਤਨ ਨਾ ਬੋਲਾ। ਉਸ ਗੁਰਮੁਖ ਪਿਆਰੇ ਨੂੰ ਕਿਹਾ ਗਿਆ ਕਿ ਗ੍ਰੰਥੀ ਸਿੰਘ ਹੈ ਜਿਹੜੇ, ਉਹ ਗੁਰੂ ਘਰ ਵਿੱਚ ਬੈਠੇ ਹਨ ਅਤੇ ਉਹਨਾਂ ਨੇ ਗੁਰਬਾਣੀ ਦੀ ਤੁਕ ਉਚਾਰੀ, ਦੁੱਖ ਦਾਰੂ ਸੁਖ ਰੋਗ ਭਇਆ। ਇਹ ਉਸਦੀ ਖੇਡ ਹੈ, ਇਹ ਉਹਦੀ ਮਰਜ਼ੀ ਹੈ ਕਿ ਉਹ ਕਿਸ ਨੂੰ ਕਿੰਨਾ ਦੇਵੇਗਾ ਅਤੇ ਕੀ ਉਹਨੇ ਕਿਸੇ ਨੂੰ ਨਹੀਂ ਦੇਣਾ। ਇੰਨਾ ਕੁਝ ਇਹ ਦੋਵੇਂ ਬੱਚੇ ਵੀ ਸੁਣ ਰਹੇ ਸਨ। ਇੰਨੇ ਨੂੰ ਉਹਨਾਂ ਦੇ ਭਰਾਵਾਂ ਨੇ ਦੋਵੇਂ ਬੱਚਿਆਂ ਨੂੰ ਸ਼ਾਬਾਸ਼ ਦਿੱਤੀ। ਇੱਕ ਭਰਾ ਨੇ ਤਾਂ ਬੱਚੇ ਨੂੰ ਪਿਆਰ ਕੀਤਾ ਅਤੇ ਉਹਨੂੰ ਸ਼ਾਬਾਸ਼ੀ ਦਿੱਤੀ। ਦੂਜੇ ਭਰਾ ਨੇ ਉਹਦੇ ਆਪਣੇ ਬੇਟੇ ਦੇ ਥੱਪੜ ਮਾਰ ਕੇ ਕਿਹਾ ਕਿ ਕੋਈ ਜ਼ਰੂਰਤ ਨਹੀਂ ਹੈ ਅੰਮ੍ਰਿਤ ਛਕਣ ਦੀ, ਅਸੀਂ ਬਾਬੇ ਥੋੜ੍ਹੀ ਬਣਨਾ ਹੈ, ਸਾਡੇ ਕੋਲ ਤਾਂ 20 ਪੈਲੀਆਂ ਨੇ, ਗੱਡੀਆਂ ਖੜ੍ਹੀਆਂ ਨੇ, ਨਾ ਹੀ ਅਸੀਂ ਅੰਮ੍ਰਿਤ ਛਕਣਾ ਹੈ ਅਤੇ ਨਾ ਹੀ ਅਸੀਂ ਗੁਰਬਾਣੀ ਨਾਲ ਜੁੜਨਾ ਹੈ। ਹੌਲੀ ਹੌਲੀ ਸਮਾਂ ਬੀਤਦਾ ਗਿਆ, ਸਮਾਂ ਆਪਣੀ ਚਾਲ ਚੱਲਦਾ ਰਿਹਾ। ਉਹਨਾਂ ਦੇ ਵਿੱਚੋਂ ਇੱਕ ਬੱਚੇ ਨੇ ਅੰਮ੍ਰਿਤ ਛਕ ਲਿਆ ਅਤੇ ਦੂਜਾ ਬੱਚਾ, ਜਿਸ ਦੇ ਉਸਦੇ ਬਾਪ ਨੇ ਥੱਪੜ ਮਾਰਿਆ ਸੀ, ਉਹਨੇ ਅੰਮ੍ਰਿਤ ਨਹੀਂ ਛਕਿਆ। ਜਿਹੜੇ ਭਰਾ ਦਾ ਬੱਚਾ ਜੁੜਿਆ ਹੋਇਆ ਸੀਗਾ ਗੁਰਬਾਣੀ ਦੇ ਨਾਲ, ਉਸਨੇ 1430 ਅੰਗਾਂ ਦੀ ਸੰਥਿਆ ਵੀ ਪੂਰੀ ਕੀਤੀ ਅਤੇ ਨਾਲ ਪੜ੍ਹ ਲਿਖ ਕੇ ਉਸਨੇ PhD ਵੀ ਕਰ ਲਈ। ਅਤੇ ਜਿਸ ਨੇ ਆਪਣੇ ਬੇਟੇ ਨੂੰ ਚਪੇੜ ਮਾਰੀ ਸੀ, ਉਸਦਾ ਮੁੰਡਾ +2 ਵੀ ਨਾ ਕਰ ਸਕਿਆ। ਦੂਜੇ ਭਰਾ ਦੇ ਬੱਚੇ ਨੂੰ ਚੰਗੀ ਜੋਬ ਵੀ ਮਿਲ ਗਈ, ਉਸਨੂੰ ਇੱਕ ਬਹੁਤ ਚੰਗਾ ਜੀਵਨ ਸਾਥੀ ਵੀ ਮਿਲਿਆ। ਪਰਮਾਤਮਾ ਨੇ ਕਿਰਪਾ ਕੀਤੀ ਤਾਂ ਉਸਦਾ ਬਿਜ਼ਨਸ ਵੀ ਬਹੁਤ ਚੰਗਾ ਚੱਲਣ ਲੱਗ ਪਿਆ। ਅਤੇ ਦੂਜਾ ਭਰਾ, ਜਿਸ ਨੇ ਆਪਣੇ ਬੱਚੇ ਨੂੰ ਅੰਮ੍ਰਿਤ ਛਕਣ ਤੋਂ ਰੋਕਿਆ ਸੀ, ਉਹ ਉਹਨਾਂ ਨੂੰ ਵੇਖ ਕੇ ਬਹੁਤ ਜਲ ਰਿਹਾ ਸੀ। ਉਸਨੇ ਆਪਣੀ ਘਰਵਾਲੀ ਨਾਲ ਗੱਲ ਕੀਤੀ। ਉਸਨੇ ਕਿਹਾ, ਅਤੇ ਉਸਦਾ ਜਿਹੜਾ ਬੇਟਾ ਸੀ ਉਹ ਵੀ ਨਸ਼ੇ ਦੀ ਰਾਹ 'ਤੇ ਤੁਰਨ ਲੱਗ ਪਿਆ। ਉਸਨੇ ਆਪਣੀ ਘਰਵਾਲੀ ਨਾਲ ਗੱਲ ਕੀਤੀ ਕਿ ਇਹਨਾਂ ਦਾ ਤਾਂ ਕਾਰੋਬਾਰ ਵੀ ਬਹੁਤ ਵਧੀਆ ਚੱਲ ਰਿਹਾ ਹੈ ਅਤੇ ਇਹਨਾਂ ਦੇ ਤਾਂ ਬੱਚੇ ਦਾ ਵਿਆਹ ਵੀ ਹੋ ਗਿਆ, ਆਪਣੇ ਮੁੰਡੇ ਲਈ ਕੋਈ ਵੀ ਰਿਸ਼ਤਾ ਆਉਂਦਾ ਹੈ ਤਾਂ ਉਹ ਰਿਸ਼ਤੇ ਤੋਂ ਨਾਂਹ ਕਰ ਦਿੰਦੇ ਹਨ। ਤਾਂ ਉਹਦੀ ਘਰਵਾਲੀ ਨੇ ਉਹਨਾਂ ਨੂੰ ਸਮਝਾਇਆ ਕਿ ਆਪਣਾ ਬੇਟਾ ਹੈ ਜਿਹੜਾ, ਉਹ ਨਸ਼ਾ ਕਰਨ ਲੱਗ ਪਿਆ ਹੈ ਅਤੇ ਉਹ ਗਲਤ ਸੰਗਤ ਵਿੱਚ ਤੁਰ ਪਿਆ ਹੈ। ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਡੇ ਕਰਮਾਂ ਦਾ ਬੀਜਿਆ ਹੋਇਆ ਹੀ ਸਾਨੂੰ ਮਿਲਦਾ ਹੈ। ਅਗਰ ਅਸੀਂ ਕਰਮ ਗਲਤ ਕਰਦੇ ਹਾਂ, ਅਸੀਂ ਬੱਚੇ ਨੂੰ ਗਲਤ ਸਿੱਖਿਆ ਦਿੰਦੇ ਹਾਂ, ਤਾਂ ਉਹ ਵੱਡੇ ਹੋ ਕੇ ਵੀ ਉਹ ਉਹੋ ਜਿਹੇ ਹੀ ਬਣਦੇ ਹਨ। ਬੱਚਿਆਂ ਦੀ ਜ਼ਿੰਦਗੀ ਬਣਾਉਣ ਵਿੱਚ ਮਾਂ-ਬਾਪ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਸਾਨੂੰ ਆਪਣੇ ਘਰ ਵਿੱਚ ਗੁਰਬਾਣੀ ਲਗਾਉਣੀ ਚਾਹੀਦੀ ਹੈ। ਬੱਚਿਆਂ ਨੂੰ ਸਾਧ ਸੰਗਤ ਦੇ ਨਾਲ ਜੋੜਨਾ ਚਾਹੀਦਾ ਹੈ। ਉਹਨਾਂ ਨਾਲ ਦੋਸਤਾਂ ਵਾਂਗੂ ਗੱਲ ਕਰਨੀ ਚਾਹੀਦੀ ਹੈ। ਉਹਨਾਂ ਨੂੰ ਰੋਜ਼ ਥੋੜ੍ਹੀ ਥੋੜ੍ਹੀ ਗੁਰਬਾਣੀ ਸਿਖਾਉਣੀ ਚਾਹੀਦੀ ਹੈ। ਬੱਚਿਆਂ ਨੂੰ ਜੇ ਨਸ਼ਿਆਂ ਦੇ ਰਾਹ ਤੋਂ ਤੁਰਨ ਤੋਂ ਰੋਕਣਾ ਹੈ, ਤਾਂ ਸਾਨੂੰ ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨਾ ਪਵੇਗਾ, ਨਸ਼ਿਆਂ ਦੇ ਤੋਂ ਤੋੜਨਾ ਪਏਗਾ। ਜੇ ਤੁਸੀਂ ਚਾਹੁੰਦੇ ਹੋ ਕਿ ਸਾਡੀ ਨੌਜਵਾਨ ਪੀੜ੍ਹੀ ਇਸ ਚੀਜ਼ ਤੋਂ ਬਚੇ, ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਇਸ 'ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਜੇ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੁਹਾਨੂੰ ਇਹੋ ਜਿਹੀਆਂ ਹੀ ਵੀਡੀਓ ਇਸ ਚੈਨਲ 'ਤੇ ਮਿਲਦੀਆਂ ਰਹਿਣਗੀਆਂ। ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।